Brahm Gyani 108 Sant Baba Moni Ji ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਸਵਰਗੀ ਗੁਰਮੁਖ ਸਿੰਘ ਜੋਹਲ ਦੇ ਪਰਿਵਾਰ ਦੇ ਵੱਲੋਂ Johal Farm Seva Society Ghurka ਤੇ Pintu Johal, Amrik Saini ਦੇ ਸਹਿਯੋਗ ਦੇ ਨਾਲ Johal Farm Ghurka ਦੇ ਵਿੱਚ ਬਿਨਾਂ ਕਿਸੇ ਪੈਸਿਆਂ ਤੋਂ ਫ੍ਰੀ ਦੇ ਵਿੱਚ ਅੱਖਾਂ ਦੀ ਜਾਂਚ ਦਾ ਕੈਂਪ ਲਗਾਇਆ ਗਿਆ। ਇਸ ਮੌਕੇ ਦੇ ਉੱਤੇ ਸੰਤ ਗੁਰਚਰਨ ਸਿੰਘ ਜੀ ਪਾਂਡਵਾ ਵਾਲਿਆਂ ਨੇ ਰਿਬਨ ਕੱਟ ਕੇ ਇਸ ਦਾ ਉਦਘਾਟਨ ਕੀਤਾ। ਇਸ ਸ਼ਿਵਰ ਦੇ ਵਿੱਚ ਮਰੀਜ਼ਾਂ ਦੀ ਅੱਖਾਂ ਦੀ ਜਾਂਚ ਕੀਤੀ ਗਈ ਹੈ ਤੇ ਅੱਖਾਂ ਦੀ ਸਰਜਰੀ ਵੀ ਹੋਈ ਹੈ ਤੇ ਇੱਥੇ ਫ੍ਰੀ ਦੇ ਵਿੱਚ ਚਸ਼ਮੇ ਦਿੱਤੇ ਗਏ ਨੇ। ਦੱਸ ਦਈਏ ਕਿ ਆਯੋਜਕਾਂ ਦਾ ਕਹਿਣਾ ਹੈ ਕਿ 6 ਜਨਵਰੀ ਨੂੰ ਸ਼੍ਰੀ Akhanda Path Sahib ਜੀ ਦੇ ਭੋਗ ਆਰੰਭ ਹੋਏ, 7 ਜਨਵਰੀ ਨੂੰ ਖੂਨਦਾਨ ਸ਼ਿਵਰ, 8 ਜਨਵਰੀ ਨੂੰ ਸ਼੍ਰੀ Akhanda Path Sahib ਜੀ ਦੇ ਭੋਗ ਪਾਏ ਜਾਣਗੇ ਤੇ ਇਸੇ ਦਰਮਿਆਨ 9 ਜਨਵਰੀ ਨੂੰ ਜ਼ਰੂਰਤਮੰਦ ਕੁੜੀਆਂ ਦੇ Anand Karaj ਤੇ 11 ਜਨਵਰੀ ਨੂੰ 5100 ਨਵਜੰਮੇ ਬੱਚਿਆਂ ਦੀ ਲੋਹੜੀ ਕੀਤੀ ਜਾਵੇਗੀ। ਤੇ ਸਹਿਯੋਗ ਦੇਣ ਵਾਲੇ ਇਸ ਦੇ ਵਿੱਚ ਗਾਇਕ Manmohan Waris, ਸਾਬਕਾ ਐਸਪੀ ਸਰਬਜੀਤ ਰਾਏ, ਤਰਲੋਚਨ ਸਿੰਘ ਜੋਹਲ, ਐਡਵੋਕੇਟ ਅਸ਼ਵਨੀ ਕੁਮਾਰ, ਜੋਹਲ ਪਰਿਵਾਰ, ਬਾਹੜਾ ਪਰਿਵਾਰ ਤੇ ਇਸ ਦੇ ਨਾਲ ਸੈਣੀ ਪਰਿਵਾਰ, ਸਹੋਤਾ ਪਰਿਵਾਰ ਸ਼ਾਮਲ ਨੇ। ਤੇ ਇਸੇ ਦਰਮਿਆਨ ਇੱਥੇ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਮੌਜੂਦਗੀ ਕੀਤੀ ਹੈ।
Brahm Gyani 108 Sant Baba Moni Ji ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਤੇ Johal Farm Seva Society ਤੇ ਪਿੰਦੂ ਜੋਹਲ ਤੇ ਅਮਰੀਕ ਤੇ ਭਾਜੀ ਸੈਣੀ ਹੁਣਾਂ ਦੇ ਵੱਲੋਂ ਜਿਹੜੇ ਆਹ 4 ਰੋਜ਼ਾ ਵੱਖ-ਵੱਖ ਸਮਾਜ ਸੇਵੀ ਕਾਰਜ ਕਰਾਏ ਜਾ ਰਹੇ ਆ, ਉਹਨਾਂ ਦਾ ਵੇਰਵਾ ਪਹਿਲਾਂ ਤੁਹਾਨੂੰ ਦੇ ਦਈਏ। ਅੱਜ ਅੱਖਾਂ ਦਾ ਜਿਹੜਾ ਹੈ ਚੈੱਕਅਪ ਤੇ ਆਪਰੇਸ਼ਨ ਕੈਂਪ ਲਵਾਇਆ ਜਾ ਰਿਹਾ ਤੇ 6 ਤਰੀਕ ਨੂੰ ਸ੍ਰੀ Akhanda Path Sahib ਜੀ ਦੇ ਆਰੰਭ ਹੋਣਗੇ। 7 ਤਰੀਕ ਨੂੰ ਖੂਨਦਾਨ ਕੈਂਪ ਲਗਾਇਆ ਜਾਏਗਾ ਤੇ 8 ਜਨਵਰੀ ਨੂੰ ਸ੍ਰੀ Akhanda Path Sahib ਦੇ ਭੋਗ ਪਾਏ ਜਾਣਗੇ। 9 ਜਨਵਰੀ ਨੂੰ ਜ਼ਰੂਰਤਮੰਦ ਲੜਕੀਆਂ ਦੇ Anand Karaj ਕਰਵਾਏ ਜਾਣਗੇ ਤੇ 11 ਜਨਵਰੀ ਨੂੰ 5100 ਬੱਚਿਆਂ ਦੀ ਲੋਹੜੀ ਪਾਈ ਜਾਏਗੀ। ਦੇਖੋ, ਜਦੋਂ ਵੀ ਕੋਈ ਇਹੋ ਜਿਹਾ ਸਮਾਜ ਸੇਵੀ ਤੇ ਕੰਮ ਕਰਦਾ, ਮੈਨੂੰ ਲੱਗਦਾ ਕਿ ਫਿਰ ਆਪਣਾ ਸਾਰਿਆਂ ਦਾ ਫਰਜ਼ ਬਣ ਜਾਂਦਾ ਕਿ ਉਸ ਕੰਮ ਨੂੰ ਸਲਾਹੀਏ ਵੀ ਤੇ ਉਹਦੇ ਵਿੱਚ ਯੋਗਦਾਨ ਵੀ ਪਾਈਏ। ਮੇਰੀ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਵੀ ਜਿਹੜਾ ਇਹ ਸਮਾਜ ਸੇਵੀ ਕੰਮ ਹੋ ਰਿਹਾ, ਇਹਦੇ ਵਿੱਚ ਆਪਾਂ ਵੱਧ ਚੜ੍ਹ ਕੇ ਆਪਣਾ ਜਿਹੜਾ ਸਹਿਯੋਗ ਵੀ ਦਈਏ ਤੇ ਆਪਣੀ ਹਾਜ਼ਰੀ ਵੀ ਦਵਾਈਏ।
ਬਾਬਾ ਮੋਨੀ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਔਰ Johal Farm Ghurka ਦੇ ਵੱਲੋਂ ਜਿਹੜੇ ਸਾਡੇ ਸਰਪ੍ਰਸਤ
ਸਤਨਾਮ ਬਾੜਾ,
ਪਿੰਦੂ ਜੋਹਲ ਜੀ, Amrik Saini
ਜੀ, ਜਿਨ੍ਹਾਂ ਦੀ ਅਗਵਾਈ ਦੇ ਹੇਠ ਇਹ ਹਰ ਸਾਲ ਦੀ ਤਰ੍ਹਾਂ ਜੋ ਕਿ ਅੱਜ ਅੱਖਾਂ ਦਾ ਚੈੱਕਅਪ, ਕੱਲ 6 ਤਰੀਕ ਨੂੰ ਸ਼੍ਰੀ Akhanda Path Sahib ਦੇ ਆਰੰਭ ਕੀਤੇ ਜਾਣਗੇ।
7 ਤਰੀਕ ਨੂੰ ਜੋ ਖੂਨਦਾਨ ਕੈਂਪ, 8 ਤਰੀਕ ਨੂੰ Akhanda Path Sahib ਦੇ ਭੋਗ ਪਾਏ ਜਾਣਗੇ ਔਰ 9 ਤਰੀਕ ਨੂੰ ਜੋ ਜ਼ਰੂਰਤਮੰਦ ਲੋੜਵੰਦ ਬੱਚਿਆਂ ਦੇ Anand Karaj ਕੀਤੇ ਜਾਣਗੇ, ਕਿਉਂਕਿ ਜਿਹੜਾ Anand Karaj ਹੈ ਉਹ ਕੰਨਿਆਦਾਨ ਨੂੰ ਮਹਾਦਾਨ ਕਿਹਾ ਜਾਂਦਾ ਹੈ। ਔਰ ਜਿੰਨੇ ਇਹ ਕਾਰਜ ਕਰ ਰਹੇ, ਖੂਨਦਾਨ ਵੀ ਮਹਾਦਾਨ, ਅੱਖਾਂ ਦਾ ਕੈਂਪ, ਜੇ ਕਿਸੇ ਦੀ ਅੱਖਾਂ ਦੀ ਰੋਸ਼ਨੀ ਜਾਂਦੀ ਹੈ ਤਾਂ ਉਹਨੂੰ ਜਿਹੜੀ ਦੁਨੀਆ ਦੇਖਣ ਦੇ ਲਈ ਇਹ ਸਹਿਯੋਗੀ ਬਣਦੇ ਨੇ। ਸੋ ਇਹ ਬਹੁਤ ਵੱਡੇ ਕਾਰਜ ਜਿਹੜੇ ਆ ਇਹ ਸਾਰੀ ਸੁਸਾਇਟੀ ਕਰਦੀ ਆ ਰਹੀ ਹੈ। ਔਰ ਉਹਦੇ ਨਾਲ ਹੀ ਜਿਹੜੀ 5100 ਨਵ ਜਨਮੀਆਂ ਲੜਕੀਆਂ ਦੀ ਲੋਹੜੀ ਜੋ 11 ਜਨਵਰੀ ਨੂੰ ਪਾਈ ਜਾ ਰਹੀ ਹੈ, ਜਿੰਨੇ ਵੀ ਇਹ ਸਾਥੀ ਇਹ ਸ਼ਲਾਘਾਯੋਗ ਕੰਮ ਕਰ ਰਹੇ ਨੇ, ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਪਰਮਾਤਮਾ, ਤਾਂ ਕਿ ਇਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਔਰ ਇਹ ਸਮਾਜ ਸੇਵਾ ਦੇ ਵਿੱਚ ਇਦਾਂ ਹੀ ਕੰਮ ਕਰਦੇ ਰਹਿਣ।